ਗੁਰੂ ਜੀ ਦਾ ਕਾਲ ਸਹਾ ਗੁਰ ਹੈ ਮਾਹੀ ਗੁਰ ਜੀ ਕੀ ਪਤੇ ਸੁਹੀ ਮਹੱਲਾ ਪੰਜਵਾ ਅਬਚਲ ਨਗਰ ਗੋਬਿੰਦ ਗੁਰੂ ਕਾ ਨਗਰ ਪਦ ਜਿਹੜਾ ਨਾ ਇਹ ਕਸ ਕੇ ਬੂਲਣਾ ਅਬਚਲ ਨਗਰ ਗੋਬਿੰਦ ਗੁਰੂ ਕਾ ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ RAM ਮਨ ਇੱਛੇ ਸੇਈ ਫਲ ਪਾਏ ਕਰਤਾ ਆਪ ਵਸਾਇਆ RAM ਮਨ ਇੱਛੇ ਸੇਈ ਫਲ ਪਾਏ ਇਥੇ ਵਿਸਰਾਮ ਕਰਤਾ ਇਥੇਮ ਕਲਾਦਨੀਏ ਆਪ ਵਸਾਇਆ RAM ਕਰਤਾ ਆਪ ਵਸਾਇਆ ਸਰਬ ਸੁਖ ਪਾਇਆ ਪੁੱਤ ਭਾਈ ਸਿੱਖ ਵਿਕਾਸੇ ਗੁਣ ਗਾਵਹਿ ਪੂਰਨ ਪਰਮੇਸ਼ਵਰ ਕਾਰਜ ਆਇਆ ਰਾਸੇ ਪ੍ਰਭ ਆਪ ਸੁਆਮੀ ਆਪੇ ਰਖਾ ਆਪ ਪਿਤਾ ਆਪ ਮਾਇਆ ਕਹ ਨਾਨਕ ਸਤਿਗੁਰ ਬਲਿਹਾਰੀ ਜਿਨ ਇਹ ਥਾਨ ਸੁਹਾਇ ਜਿਨ ਇਥੀ ਜਮਕ ਲਾਦਨੀਐ ਇਹ ਥਾਨ ਸੁਹਾਇ ਘਰ ਮੰਦਰ ਹਟ ਨਾਲੇ ਸੋਹੇ ਜਿਸ ਵਿੱਚ ਨਾਮ ਨਿਵਾਸੀ RAM ਘਰ ਮੰਦਰ ਹਟ ਨਾਲੇ ਸੋਹੇ ਇਥੀ ਵਿਸਰਾਮ ਜਿਸ ਵਿੱਚ ਨਾਮ ਨਿਵਾਸੀ RAM ਸੰਤ ਭਗਤ ਹਰ ਨਾਮ ਅਰਾਧਾ ਹੈ ਕਟਿਏ ਜਾਮ ਕੀ ਫਾਸੀ RAM ਕਾਟੀ ਜਾਮ ਫਾਸੀ ਪ੍ਰਭ ਅਵਿਨਾਸੀ ਹਰ ਹਰ ਨਾਮ ਧਿਆਏ ਸਗਲ ਸਮਗਰੀ ਪੂਰਨ ਹੋਈ ਮਨ ਇੱਛੇ ਫਲ ਪਾਏ ਸੰਤ ਸੱਜਣ ਸੁਖ ਮਾਣ ਹੈ ਰਲਿਆ ਦੁਖ ਦਰਦ ਭ੍ਰਮ ਨਾਸੀ ਸਬਦ ਸਵਾਰੇ ਸਤਿਗੁਰ ਪੂਰੇ ਨਾਨਕ ਸਦ ਬਲ ਜਾਸੀ ਦਾਤ ਖਸਮ ਕੀ ਪੂਰੀ ਹੋਈ ਨਿਤ ਨਿਤ ਛੜੇ ਸਵਾਈ RAM ਪਾਰ ਬ੍ਰਹਮ ਖਸਮਾਨਾ ਕੀਆ ਜਿਸ ਦੀ ਵੱਡੀ ਵਡਿਆਈ RAM ਖਸਮਾਨਾ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ ਖਸਮਾ ਨਾ ਨਹੀਂ ਬੋਲਣਾ ਹੈ ਪਾਰ ਬ੍ਰਹਮ ਖਸਮਾਨਾ ਕੀਆ ਜਿਸ ਦੀ ਵੱਡੀ ਵਡਿਆਈ ਰਾਮ ਆਦ ਜੁਗਾਦ ਭਗਤਨ ਕਾ ਰਾਖਾ ਸੋ ਪ੍ਰਭ ਭਇਆ ਦਇਆਲਾ ਜੀ ਅਜੰਤ ਸਭ ਸੁਖੀ ਵਸਾਏ ਪ੍ਰਭ ਆਪ ਕਰੇ ਪ੍ਰਤਪਾਲਾ ਪ੍ਰਭ ਆਪੇ ਕਰ ਪ੍ਰਤਪਾਲਾ ਪ੍ਰਭ ਪਤੀ ਯਮ ਕੈ ਆਪੇ ਪਦ ਜੀ ਅਜੰਤ ਸਭ ਸੁਖੀ ਵਸਾਏ ਪ੍ਰਭ ਆਪੇ ਕਰ ਪ੍ਰਤਪਾਲਾ ਦਸ ਦਿਸ ਪੂਰ ਰਹਾ ਜਾਸ ਸੁਆਮੀ ਕੀਮਤ ਕਹਿਣ ਨਾ ਜਾਈ ਕਹ ਨਾਨਕ ਸਤਿਗੁਰ ਬਲਿਹਾਰੀ ਜਿਨ ਅਬ ਚਲਨੀਵ ਰਖਾਈ ਗਿਆਨ ਧਿਆਨ ਪੂਰਨ ਪਰਮੇਸ਼ਰ ਹਰ ਹਰ ਕਥਾ ਨਿਤ ਸੁਣੀਐ ਰਾਮ ਅਨਹਦ ਚੋਜ ਭਗਤ ਭਾਵ ਪੰਜਨ ਅਨਹਦ ਵਾਜੇ ਧੁਨੀਐ ਰਾਮ ਅਨਹਦ ਝੁਣਕਾਰੇ ਤਤ ਵਿਚਾਰੇ ਝੁਣਕਾਰੇ ਕੱਕੇ ਨਾਲ ਹੀ ਉਚਾਰਨ ਕਰਨਾ ਝੁਣਕਾਰੇ ਕੱਗਾ ਨਹੀਂ ਲਾ ਦੇਣਾ ਧਿਆਨ ਨਾਲ ਬੋਲਣਾ ਹੈ ਅਨਹਦ ਝੁਣਕਾਰੇ ਤਤ ਵਿਚਾਰੇ ਸੰਤ ਗੋਸ਼ਟ ਨਿਤ ਹੋਵੇ ਅਨਹਦ ਝੁਣਕਾਰੇ ਤਤ ਵਿਚਾਰੇ ਸੰਤ ਗੋਸ਼ਟ ਨਿਤ ਹੋਵੇ ਇਸ ਨੂੰ ਗੋਸ਼ਟ ਨਹੀਂ ਕਹਿਣਾ ਗੋਸ਼ਟ ਹੀ ਉਚਾਰਨ ਕਰਨਾ ਹਰ ਨਾਮ ਅਰਧ ਹੈ ਮੈਲ ਸਭ ਕਟ ਹੈ ਕਿਲ ਵੇਖੋ ਸਗਲੇ ਖੋਵੈ ਕਿਲ ਵਿਖ ਸਗਲੇ ਖੋਵੈ ਪੁੱਲੇ ਹੀ ਬੋਲਣਾ ਖੋਵੈ ਨਹੀਂ ਕਹਿਣਾ ਹਰ ਨਾਮ ਅਰਧ ਹੈ ਮੈਲ ਸਭ ਕਟ ਹੈ ਕਿਲ ਵਿਖ ਸਗਲੇ ਖੋਵੈ ਤਹ ਜਨਮ ਨ ਮਰਣਾ ਆਵਣ ਜਾਣਾ ਬਾਹੜ ਨ ਪਾਈਐ ਜੋਨੀਐ ਨਾਨਕ ਗੁਰ ਪਰਮੇਸ਼ਰ ਪਾਇਆ ਜਿਸ ਪ੍ਰਸਾਦ ਇਛ ਪੁੰਨੀਐ ਸੂਹੀ ਮਹੱਲਾ ਪੰਜਵਾ ਸੰਤਾ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਾਵਣ ਆਇਆ RAM ਸੰਤਾ ਕੇ ਕਾਰਜ ਆਪ ਖਲੋਇਆ ਉਚਾਰਨ ਕਰਨਾ ਕਈ ਪਾਠੀ ਸਿੰਘ ਖਲੋਆ ਕਹਿ ਜਾਂਦੇ ਨੇ ਖਾਲ ਲੇਹੂੜਾ ਈੜੀ ਸਿਆਰੀ ਆੜੇ ਕੰਨਾ ਖਲੋਇਆ ਉਚਾਰਨ ਕਰਨਾ ਇੱਥੇ ਵਿਰਾਮ ਹੈ ਹਰ ਕੰਮ ਨਹੀਂ ਕਹਿ ਦੇਣਾ ਹਰ ਪਦ ਦੇ ਯਮਕ ਲਾ ਕੇ ਉਚਾਰਨ ਕਰਨਾ ਹਰ ਕੰਮ ਕਰਾਵਣ ਆਇਆ RAM ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM ਇਹ ਦੋਵੇਂ ਪਦ ਸੁਹਾਵੀ ਸੁਹਾਵਾ ਅੰਕੜ ਨਾਲ ਧਰਤ ਸੁਹਾਵੀ ਤਾਲ ਸੁਹਾਵਾ ਹੋੜੇ ਨਹੀਂ ਲਾਦਨੇ ਹੈ ਛੇਤੀ ਅੰਕੜ ਜਿਹੜਾ ਲਘੂ ਮਾਤਰਾ ਹੈ ਛੇਤੇ ਉਚਾਰਨ ਹੁੰਦਾ ਹੈ ਧਰਤ ਸੁਹਾਵੀ ਤਾਲ ਸੁਹਾਵਾ ਇਥੇ ਵਿਸਰਾਮ ਹੈ ਵਿੱਚ ਅੰਮ੍ਰਿਤ ਜਲ ਛਾਇਆ RAM ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ ਸਗਲ ਮਨੋਰਥ ਪੂਰੇ ਜੈ ਜੈਕਾਰ ਭਇਆ ਜਗ ਅੰਤਰ ਲਾਤੇ ਸਗਲੇ ਸੂਰੇ ਪੂਰਨਪੁਰਖ ਅਚੁੱਤ ਅਵਨਾਸੀ ਜਸ ਵੇਦਪ੍ਰਾਣੀ ਗਾਇਆ ਪੂਰਨਪੁਰਖ ਅਚੁੱਤ ਅਬਿਨਾਸੀ ਇਥੇ ਵਿਸਰਾਮ ਹੈ ਜਸ ਇਥੇ ਯਮਕਲਾਦਨੀ ਹੈ ਵੇਦਪੁਰਾਣੀ ਗਾਇਆ ਆਪਣਾ ਬਿਰਦ ਰਖਿਆ ਪਰਮੇਸ਼ਰ ਤੇ ਬਿਰਦ ਦਦੇ ਨਾਲ ਹੀ ਬੋਲਣਾ ਬਿਰਦ ਨਹੀਂ ਕਹਿਦਣਾ ਬਿਰਦ ਦਾ ਅਰਥ ਹੁੰਦਾ ਬੁਢੇਪਾ ਬੇਰਦ ਬੇਰਦ ਦਾ ਅਰਥ ਹੁੰਦਾ ਹੈ ਸੁਭਾ ਜਾਂ ਪ੍ਰਾਣ ਆਪਣਾ ਬੇਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ ਨਾਵ ਨਿਧ ਸਿਧ ਰਿਧ ਦੀਨੇ ਕਰਤੇ ਟੋਟ ਨਾ ਆਵੈ ਕਾਈ RAM ਇਹ ਵੀ ਪੰਕਤੀ ਬੜੇ ਧਿਆਨ ਨਾਲ ਉਚਾਰਨ ਕਰਨੀ ਹੈ ਨਾਵ ਨਿਧ ਇੱਥੇ ਥੋੜਾ ਠਹਿਰਾ ਦੇ ਦੇਣਾ ਸਿਧ ਰਿਧ ਬਹੁਤ ਜਿਆਦਾ ਪਦ ਰਿੱਧ ਸਿੱਧ ਆਉਂਦਾ ਹੈ ਰਿੱਧ ਪਹਿਲਾਂ ਆਉਂਦਾ ਸਿੱਧ ਮਗਰੋਂ ਆਉਂਦਾ ਇੱਥੇ ਪਹਿਲਾਂ ਸਿੱਧ ਪਦ ਪਹਿਲਾਂ ਇਸ ਕਰਕੇ ਧਿਆਨ ਨਾਲ ਉਚਾਰਨ ਕਰਨਾ ਹੈ ਸਿੱਧ ਰਿੱਧ ਦੀਨੇ ਕਰਤੇ ਇੱਥੇ ਵਿਸਰਾਮ ਹੈ ਟੋਟ ਨਾ ਆਵੇ ਕਾਈ ਰਾਮ ਖਾਤ ਖਰਚਤ ਬਿਲਖਤ ਸੁਖ ਪਾਇਆ ਕਰਤੇ ਕੀ ਦਾਤ ਸਵਾਈ ਰਾਮ ਦਾਤ ਸਵਾਈ ਨਖੋਟ ਨਾ ਜਾਈ ਅੰਤਰਜਾਮੀ ਪਾਇਆ ਹਾਂਜੀ ਨਖੋਟੇ ਉਚਾਰਨ ਕਰਨ ਕਸਕੇ ਓਟ ਬੇਗਨ ਸਗਲੇ ਉਠਣਾਠੇ ਦੁਖ ਨਾ ਨੇੜਾ ਆਇਆ ਦੁਖ ਇੱਥੇ ਪਦ ਤੇ ਯਮਕ ਲਾ ਦਿੰਨੀ ਹੈ ਦੁਖ ਨਾ ਨੇੜਾ ਆਇਆ ਸਾਤ ਸਹਿਜ ਆਨੰਦ ਘਨੇਰੇ ਬਿਣਸੀ ਭੂਖ ਸਵਾਈ ਨਾਨਕ ਗੁਣ ਗਾਵੈ ਸੁਆਮੀ ਕੇ ਅਚਰਜ ਜਿਸ ਵਡੇ ਆਈ ਰਾਮ ਹਾਂਜੀ ਅਚਰਜ ਚਾਲ ਅਨੁਸਾਰ ਅਚਰਜ ਹੀ ਉਚਾਰਨ ਕਰਨਾ ਜਿਸ ਕਾ ਕਾਰਜ ਤੈਨ ਹੀ ਕੀਆ ਮਾਨਸ ਕਿਆ ਵਿਚਾਰਾ RAM ਮਾਨਸ ਕਿਆ ਵਿਚਾਰਾ ਇੱਥੇ ਥੋੜਾ ਠਹਿਰ ਆ ਦਿਨਾ ਵਿਚਾਰਾ RAM ਨਹੀਂ ਕਹਿਣਾ ਮਾਨਸ ਕਿਆ ਵਿਚਾਰਾ RAM ਭਗਤ ਸੋਹਣ ਹਰ ਕੇ ਗੁਣ ਗਾਵਹਿ ਸਦਾ ਕਰਹਿ ਜੈਕਾਰਾ RAM ਗੁਣ ਗਾਏ ਗੋਬਿੰਦ ਅੰਦ ਉਪਜੇ ਸਾਧ ਸੰਗਤ ਸੰਗ ਬਣੀ ਜਿਨ ਉਦਮ ਕੀਆ ਸਾਧ ਸੰਗਤ ਗੱਗਾ ਵੀ ਸ਼ੁੱਧ ਬੋਲਣਾ ਅਤੇ ਟਿੱਪੀ ਵੀ ਬਹੁਤ ਵਧੀਆ ਪਾਉਂਦਾ ਕਈ ਵਾਰ ਅਸੀਂ ਜਦੋਂ ਢਿੱਲਾ ਜਾਂ ਬੋਲਦੇ ਆ ਨਾ ਸਾਧ ਸੰਗਤ ਸਾਧ ਸੰਗਤ ਇਸ ਤਰ੍ਹਾਂ ਬੋਲਣਾ ਸਾਧ ਸੰਗਤ ਸੰਗ ਬਣੀ ਜਿਨ ਉਦਮ ਕੀਆ ਤਾਲ ਕੇਰਾ ਤਿਸ ਕੀ ਉਪਮਾ ਕਿਆ ਗਣੀ ਅੱਠ ਸੱਠ ਤੀਰਥ ਪੁੰਨ ਕਿਰਿਆ ਮਹਾਨਿਰਮਲ ਚਾਰਾ ਪਤਿਤ ਪਾਵਨ ਬਿਰਦ ਸੁਆਮੀ ਪਤਿਤ ਤੱਤੇ ਦੀ ਸਿਆਰੀ ਵੀ ਲਾਉਣੀ ਆ ਨਾ ਪਤਿਤ ਪਾਵਨ ਬਿਰਦ ਸੁਆਮੀ ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸ਼ਬਦ ਆਧਾਰਾ ਨਾਨਕ ਸ਼ਬਦ ਆਧਾਰਾ ਗੁਣ ਨਿਦਾਨ ਮੇਰਾ ਪ੍ਰਭ ਕਰਤਾ ਉਸ ਤਤ ਕੌਣ ਕਰੀਜੈ RAM ਸੰਤਾ ਕੀ ਬੇਨੰਤੀ ਸੁਆਮੀ ਨਾਮ ਮਹਾਰਾਤੁ ਦੀਜੈ RAM ਨਾਮ ਦੀਜੈ ਦਾਨ ਕੀਜੈ ਵਿਸਰਨਾਹੀ ਇੱਕ ਖਿਨੋ ਗੁਣ ਗੋਪਾਲ ਉਚਰ ਰਸਨਾ ਸਦਾ ਗਾਇਐ ਅਣ ਦਿਨੋ ਗੁਣ ਗੋਪਾਲ ਉਚਰ ਰਸਨਾ ਉਚਰ ਪਾਦ ਕਸਕੇ ਉਚਾਰਨ ਕਰਨਾ ਉਚਾਰ ਨਹੀਂ ਕਹਿਣਾ ਕੋਣ ਗੋਪਾਲ ਉਚਰ ਰਸਨਾ ਸੁਦਾ ਗਾਈਐ ਅਨ ਦਿਨੋਂ ਜਿਸ ਪ੍ਰੀਤ ਲਾਗੀ ਨਾਮ ਸੇਤੀ ਮਾਨ ਤਨ ਅੰਮ੍ਰਿਤ ਪੀਜੈ ਮਾਨ ਤਨ ਅੰਮ੍ਰਿਤ ਪੀਜੈ ਪੀਜੈ ਨਹੀਂ ਹੈ ਭੱਬਾ ਹੈ ਮਾਨ ਤਨ ਅੰਮ੍ਰਿਤ ਪੀਜੈ ਬਿਨਵੰਤ ਨਾਨਕ ਇਚ ਪੁੰਨੀ ਪੇਖ ਦਰਸ਼ਨ ਜੀਜੈ ਰਾਗ ਸੁਹੀ ਮਹੱਲਾ ਪੰਜਵਾ ਛੰਤ ਇੱਕ ਓੰਕਾਰ ਸਤਗੁਰ ਪ੍ਰਸਾਦ ਮਿੱਠ ਬੋਲੜਾ ਜੀ ਹਰ ਸੱਜਣ ਸਵਾਮੀ ਮੂਰਾ ਹਉ ਸੰਬਲ ਥਕੀ ਜੀ ਓਹ ਕਦੇ ਨਾ ਬੋਲੇ ਕਉਰਾ ਉਸ ਮਲਥਕੀ ਜੀ ਇੱਥੇ ਵਿਸਰਾਮ ਓ ਕਦੇ ਨਾ ਬੋਲੇ ਕੌੜਾ ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ ਔਗਣ ਕੋ ਨ ਚਿਤਾਰੇ ਪਤਿਤ ਪਾਵਨ ਹਰ ਬਿਰਦ ਸਦਾਈ ਇੱਕ ਤਿਲ ਨਹੀਂ ਭੰਨਾ ਕਾਲੀ ਕਟ ਕਟ ਵਾਸੀ ਸਰਬ ਨਿਵਾਸੀ ਮੇਰਾ ਹੀ ਤੇ ਨਿਰਾ ਨਾਨਕ ਦਾਸ ਸਦਾ ਸਰਣਾਗਤ ਹਰ ਅੰਮ੍ਰਿਤ ਸੱਜਣਾ ਮੇਰਾ ਹਾ ਬਿਸਨ ਭਈ ਜੀ ਹਰ ਦਰਸ਼ਨ ਦੇਖ ਅਪਾਰਾ ਮੇਰਾ ਸੁੰਦਰ ਸੁਆਮੀ ਜੀ ਹੌ ਚਰਨ ਕਮਲ ਪਾਗ ਛਾਰਾ ਹੌ ਇਥੀਮ ਖਲਾ ਦਨੀ ਹੈ ਚਰਨ ਕਮਲ ਪਾਗ ਇਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ ਪਾਗ ਨਹੀਂ ਕਹਿ ਦੇਣਾ ਪਾਗ ਪੋਲਾ ਹੀ ਬੋਲਣਾ ਛਾਰਾ ਪ੍ਰਭ ਪੇਖਤ ਜੀਵਾ ਠੰਡੀ ਥੀਵਾ ਤਿਸ ਜੀਵਡ ਅਵਰ ਨਾ ਕੋਈ ਬਾਦ ਅੰਤ ਮਦ ਪ੍ਰਭ ਰਵਿਆ ਜਲ ਥਨ ਮਹੀਲ ਸੂਈ ਚਰਨ ਕਮਲ ਜਾਪ ਸਤਿਗੁਰ ਤਰਿਆ ਭਵਜਲ ਉਤਰੇ ਪਾਰਾ ਨਾਨਕ ਸਰਨ ਪੂਰਨ ਪਰਮੇਸ਼ੁਰਾ ਤੇਰਾ ਅੰਤ ਨਾ ਪਾਰ ਆਵਾਰਾ ਓ ਨਿਮਕ ਨਾ ਛੋਡਾ ਜੀ ਹਰ ਪ੍ਰੀਤਮ ਪ੍ਰਾਨ ਆਧਾਰੋ ਗੁਰ ਸਤਗੁਰ ਕਹਿਆ ਜੀ ਸੱਚਾ ਅਗੰਬ ਵਿਚਾਰੋ ਮਿਲ ਸਾਧੂ ਦੀਨਾ ਤਾ ਨਾਮ ਲੀਨਾ ਜਨਮ ਮਰਨ ਦੁਖ ਨਾ ਠੇ ਸਹਿਜ ਸੁਖ ਆਨੰਦ ਘਨੇਰੇ ਹਮੈ ਬਿਲਕੀ ਗਾਠੇ ਸਹਜ ਸੁਖ ਆਨੰਦ ਕਨੇਰੇ ਥੇ ਵਿਸਰਾਮ ਹਮੈ ਬਿਨਠੀ ਗਾਠੇ ਇਹ ਬਿਨਠੀ ਪਦ ਸੁਧ ਉਚਾਰਨ ਕਰਨਾ ਬਿਨਠੀ ਨਹੀਂ ਕਹਿਣਾ ਬਿਨਠੀ ਸਭ ਕੈ ਮਦ ਸਭ ਹੂ ਤੇ ਬਾਹਰ ਰਾਗ ਦੁਖ ਤੇ ਨਿਆਰੋ ਨਾਨਕ ਦਾਸ ਗੋਬਿੰਦ ਸਰਣਾਈ ਹਰ ਪ੍ਰੀਤਮ ਮਨ ਹੈ ਸੁਧਾਰੂ ਮੈਂ ਖੂਜਤ ਖੂਜਤ ਜੀ ਹਰ ਮਿਹਚਲ ਸੋ ਘਰ ਪਾਇਆ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਮੈਂ ਖੂਜਤ ਖੂਜਤ ਜੀ ਇਥੇ ਵਿਸ਼ਰਾਮ ਹੈ ਹਰ ਨਿਚਲ ਕਠਮ ਕਲਾ ਦਨੀ ਸੋ ਘਰ ਇਹ ਸੰਬੰਧਕ ਪਾਠ ਹੈ ਸ਼ੁਗਰ ਨਹੀਂ ਕਹਿਣਾ ਯਾਨੀ ਲਮਕਾ ਕੇ ਬੋਲਣਾ ਹੈ ਸੋ ਘਰ ਪਾਇਆ ਸਾਭ ਅਤਰੋਵ ਡਿਠੇ ਜੀਓ ਤਾ ਚਰਨ ਕਮਲ ਚਿਤ ਲਾਇਆ ਇਹ ਅਤਰੋਵ ਉਚਾਰਨ ਕਰਨਾ ਅਧਰਵ ਨਹੀਂ ਕਹਿਣਾ ਹੈ ਸਭ ਅਤਰੋ ਵਿਡਿੱਠੇ ਜੀਓ ਤਾਂ ਚਰਨ ਕਮਲ ਚਿਤ ਲਾਇਆ ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ ਮਰੈ ਨਾ ਆਵੇ ਜਾਈ ਕਰਮ ਅਰਥ ਕਾਮ ਸਭ ਪੂਰਨ ਮਾਨ ਕਿੰਦੀ ਇਛ ਪੁਜਾਈ ਸ੍ਰੋਤ ਸਿਮਰਿਤ ਗੁਣ ਗਾਵਹਿ ਕਰਤੀ ਸਿੱਧ ਸਾਧਿਕ ਮੂਨ ਜਨ ਧਿਆਇਆ ਇਹ ਸ੍ਰੋਤ ਉਚਾਰਨ ਕਰਨਾ ਹੈ ਸਿਮਰਿਤ ਸੁਰਤ ਨਹੀਂ ਕਹਿਣਾ ਹੈ ਸ੍ਰੋਤ ਯਾਨੀ ਵੇਦ ਸਿਮਰਿਤ ਵੀ ਬੋਲਾ ਹੀ ਬੋਲਣਾ ਹੈ ਗੁਣ ਗਾਵਹਿ ਕਰਤੀ ਇਥੇ ਵਿਸਰਾਮ ਹੈ ਸਿੱਧ ਸਾਧਿਕ ਤਦ ਦੇਦੀ ਸਾਰੀ ਦੇ ਨਾਲ ਸਾਧਕ ਪਦ ਉਚਾਰਨ ਕਰਨਾ ਹੈ ਸਿੱਧ ਸਾਧਕ ਮੂਨ ਜਨ ਇਹ ਸੰਬੰਧਕ ਪਾਠ ਹੈ ਮੂਨ ਜਨ ਤੇ ਆਇਆ ਨਾਨਕ ਸਰਨ ਕਿਰਪਾ ਨਿਦ ਸੁਆਮੀ ਵੱਡ ਭਾਗੀ ਹਰ ਹਰ ਗਾਇਆ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ सहज पाठ सेवा